ਲੈ ਵੀ ਦੋਸਤੋ, ਬੁਰਜ ਛੇਮੇ ਜੇ ਆਉਣ ਦਾ ਕਿਹੜਾ ਰਸਤਾ ਜੀ, ਆਪਾਂ ਬਾਈ ਨੂੰ ਮਿਲਦੇ ਆਂ। ਤੇ ਬਾਈ, ਬੁਰਜ ਛੇਮੇ ਪਿੰਡ ਆਉਣਾ ਹੋਵੇ, ਕਿਹੜੀ ਤੋਂ ਕਿਹੜੀ ਸਾਈਡ ਆਇਆ ਜਾਵੇ ਜੀ? ਆਪਾਂ ਤਲਵੰਡੀ ਸਾਬੋ ਤੋਂ ਕਿੰਨੀ ਕਿਲੋਮੀਟਰ ਦੂਰ ਆ?
7 ਕਿਲੋਮੀਟਰ।
ਤਲਵੰਡੀ ਸਾਬੋ ਤੋਂ 7 ਕਿਲੋਮੀਟਰ ਆ। ਜੇ ਮੌੜ ਮੰਡੀ ਦੀ ਕੰਨੀ ਕਿਹੜੇ ਕਿਹੜੇ ਪਿੰਡ ਪੈਂਦੇ ਆ ਜੀ ਆਉਣ ਪਿੱਛੇ?
ਮੌੜ ਤੋਂ 14 ਕਿਲੋਮੀਟਰ। ਮੌੜ ਤੋਂ 400 ਮੌੜ, ਜਾਤਰੀ, ਜੋਧਪੁਰ ਤੇ ਬੁਰਜ ਸੇਮਾ।
ਤੇ ਤਲਵੰਡੀ ਦੀ ਜੇ ਆਪਾਂ ਗੱਲ ਕਰੀਏ ਜੀ?
ਤਲਵੰਡੀ ਤੋਂ ਇਕੱਲੇ ਨੱਤ ਆਉਣਗੇ, ਨੱਤ ਮੰਗੇਰਾ।
ਤੇ ਜੇ ਆਪਾਂ ਹੁਣ ਬਾਬਾ ਜੀ ਨੂੰ ਮੈਂ ਮਿਲ ਕੇ ਗੱਲ ਕਰੀਏ, ਇੱਥੇ ਕਿੰਨੇ ਕੁ ਸ਼ਨੀਵਾਰ ਨੂੰ ਇੱਥੇ ਰਸ਼ ਬਹੁਤ ਜ਼ਿਆਦਾ ਆ ਦੋਸਤੋ?
ਰਾਤ ਆ ਜਾਂਦਾ ਹੋਊਗਾ 5000 ਬੰਦਾ ਤਾਂ ਆਉਂਦਾ ਘੱਟੋ ਘੱਟ।
ਦੂਰੋਂ ਨੇੜਿਓਂ ਬਹੁਤ ਸੰਗਤ ਆਉਂਦੀ ਹੈ ਜੀ।
ਦੂਰੋਂ ਸਾਰੇ ਕੀ, ਬਾਹਰਲੇ ਦੇਸ਼ਾਂ 'ਚ ਵੀ ਆਉਂਦੇ ਆ ਥੌਲਾ ਪਾਉਣ।
ਹਾਂਜੀ, ਆਉਂਦੇ ਆ, ਇਹ ਗੱਲ ਸੱਚ ਹੈ ਜੀ। ਲੈ ਵੀ ਦੋਸਤੋ, ਸੰਗਤ ਰਿੰਗਣ।
ਬਾ।
ਅੱਛਾ ਜੀ।
ਗਠੀਆ ਤੇ ਯੂਰੀਆ।
ਯੂਰੀਆ।
ਇਹਦਾ ਥੌਲਾ ਪੈਂਦਾ ਗਾ, ਥੌਲਾ ਪੈਂਦੇ ਨੂੰ ਹੋ ਗਏ 65 ਸਾਲ ਘੱਟੋ ਘੱਟ।
ਓਕੇ ਜੀ, ਓਕੇ।
ਪਹਿਲਾਂ ਬਜ਼ੁਰਗ ਪਾਉਂਦੇ ਸੀ।
ਠੀਕ ਹੈ ਜੀ।
ਹੁਣ ਗਾਹਾਂ ਗੱਦੀ ਇਹ ਭਤੀਜੇ ਕੋਲੇ ਤੇ ਉਹਦੇ ਪੁੱਤ ਕੋਲੇ।
ਠੀਕ ਹੈ ਜੀ, ਠੀਕ ਹੈ। ਓਕੇ ਜੀ, ਓਕੇ।
ਇਹ ਵੀ ਉਹਨਾਂ ਦਾ ਭਾਈ ਹੈ ਜੀ।
ਹਾਂ, ਕੋਈ ਪੈਸਾ ਨਹੀਂ ਲੱਗਦਾ।
ਕੋਈ ਪੈਸਾ ਨਹੀਂ ਲੱਗਦਾ ਜੀ।
ਲੰਗਰ ਇਹ ਲਾਉਂਦਾ।
ਲੈ ਵੀ ਦੋਸਤੋ, ਬਾਈ ਦੀ ਗੱਲ ਵੀ ਕਹਿੰਦੇ। ਲੈ ਵੀ ਦੋਸਤੋ, ਇੰਸਟਾਗ੍ਰਾਮ ਤੇ ਪਹਿਲਾਂ ਆਪਣੀ ਵੀਡੀਓ ਚੱਲੀ ਜਾਂਦੀ ਹੈ ਜੀ। ਭਰਾਵਾਂ ਨੇ ਸਵਾਲ ਸੀਗਾ ਵੀ ਨਾਲ ਕੀ ਕੁਝ ਲੈ ਕੇ ਆਉਣਾ ਪੈਂਦਾ। ਬਾਈ ਜੀ, ਨਾਲ ਕੁਝ ਨਹੀਂ ਲੈ ਕੇ ਆਉਣਾ ਪੈਂਦਾ, ਹਰ ਸ਼ਨੀਵਾਰ ਨੂੰ ਆਉਣਾ ਪੈਂਦਾ, ਥੌਲਾ ਪਵਾ ਕੇ ਲੈ ਕੇ ਜਾਓ, ਪੱਕੀ ਗਰੰਟੀ ਆ 100%। ਬਹੁਤੇ ਭਰਾ ਇੱਥੇ ਠੀਕ ਹੋ ਕੇ ਗਏ ਆ। ਆਹ ਨਾਨਕ ਸਭ ਦੁਖੀਆ ਸੰਸਾਰਾ ਮਾਤਾ ਵੀ ਆਏ ਹੋਏ ਆ। ਇੱਥੇ ਗੱਡੀਆਂ ਦੇ ਵਿੱਚ ਆਉਂਦੇ ਨੇ ਤੇ ਠੀਕ ਹੋ ਕੇ ਜਾਂਦੇ ਨੇ। ਤਿੰਨ ਥੌਲੇ ਪਵਾਉਣੇ ਪੈਂਦੇ ਆ। ਤੇ ਆਪਾਂ ਬਾਬਾ ਜੀ ਨਾਲ ਵੀ ਮਿਲ ਕੇ ਗੱਲਬਾਤ ਕਰਦੇ ਆ। ਆਜੋ ਫਿਰ ਬਾਬਾ ਜੀ ਨਾਲ ਮਿਲਦੇ ਆ, ਆਪਾਂ ਗੱਲਬਾਤ ਕਰਦੇ ਆ। ਇੱਥੇ ਸੈਂਕੜੇ ਹਜ਼ਾਰਾਂ ਠੀਕ ਹੋ ਕੇ ਗਏ ਨੇ, 100% ਰਿਜ਼ਲਟ ਆ ਤੇ 100% ਗਰੰਟੀ ਆਏ ਸ਼ਨੀਵਾਰ ਜੀ?
ਬਾਬਾ ਜੀ, ਕਿਹੜੇ ਦਿਨ ਆਉਣਾ ਪੈਂਦਾ ਜੀ ਇੱਥੇ?
ਹਾਂਜੀ।
ਬੁਰਜ ਸੇਮਾ ਪਿੰਡ ਹੀ ਹੈ ਜੀ ਇਹ? ਲੈ ਵੀ ਦੋਸਤੋ, ਬੁਰਜ ਸੇਮਾ ਪਿੰਡ ਆ, ਤਲਵੰਡੀ ਸਾਬੋ ਦੇ ਨੇੜੇ ਆ ਜੀ, ਇਧਰੋਂ ਮੌੜ ਮੰਡੀ ਦੇ ਨੇੜੇ ਪੈ ਜਾਂਦਾ। ਇਹ ਸਾਰੇ ਹੀ ਜਿਹੜੀ ਸੰਗਤ ਦੇਖ ਰਹੇ ਆ, ਇਹ ਰਿੰਗਣ ਦੇ ਥੌਲੇ ਵਾਸਤੇ। ਇੱਕ ਹੋਰ ਦੱਸਿਓ, ਬੇਨਤੀ ਹੈਗਾ ਜੀ ਬਾਬਾ ਜੀ, ਇਕੱਲੇ ਰਿੰਗਣ ਦੀ ਥੌਲਾ ਪੈਂਦਾ ਜੀ ਇੱਥੇ?
ਰਿੰਗਣ, ਯੂਰੀਆ, ਗਠੀਆ।
ਲੈ ਵੀ ਰਿੰਗਣ, ਯੂਰੀਆ ਤੇ ਗਠੀਏ ਦਾ ਥੌਲਾ ਪੈਂਦਾ ਜੀ, ਸਰਤੀ ਇੱਥੇ ਇਲਾਜ ਆ। ਤੇ ਮੇਰੇ ਅੱਗੇ ਦੇਖ ਹੀ ਰਹੇ ਹੋ ਵੀ ਨਾਨਕ ਦੁਖੀਆ ਸਭ ਸੰਸਾਰ ਹੈ ਤੇ ਸਾਰੇ ਇੱਥੇ ਦੂਰੋਂ ਨੇੜੇ ਆਏ ਹੋਏ ਆ ਜੀ।